ਜਲੰਧਰ 'ਚ ਪਏ ਤੇਜ਼ 2 ਤੋਂ 3 ਘੰਟੇ ਦੇ ਮੀਂਹ ਨੇ ਇਸ ਵਕਤ ਸ਼ਹਿਰ ਦਾ ਜੋ ਹਾਲ ਕੀਤਾ, ਤੁਸੀਂ ਤਸਵੀਰਾਂ ਦੇ ਰਾਹੀਂ ਅੰਦਾਜ਼ਾ ਜ਼ਰੂਰ ਲਗਾ ਸਕੋਗੇ ਕਿ ਪੱਟਾਂ ਤੱਕ ਜਿਹੜਾ ਹੈ ਕਿ ਉਹ ਇਸ ਵਕਤ ਪਾਣੀ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਕਈ ਥਾਵਾਂ ਤੇ ਖੜਾ ਹੋਇਆ ਹੈ। ਸ਼ਹਿਰ ਦਾ ਜਿਹੜਾ ਹੈ ਕਿ ਇਹ ਪੁਰਾਣਾ ਏਰੀਆ ਸੈਂਟਰਲ ਟਾਊਨ ਦਾ, ਕਈ ਸਾਲਾਂ ਤੋਂ ਇਹ ਸਮੱਸਿਆ ਜਿਹੜੀ ਹੈ ਕਿ ਇਸ ਇਲਾਕੇ ਦੀ ਬਣੀ ਹੋਈ ਹੈ। ਸਰਦਾਰ ਸਾਹਿਬ ਇਸ ਵਕਤ ਜਿਹੜਾ ਹੈ ਕਿ ਉਹ ਜਦੋਜਹਿਦ ਕਰਕੇ ਆਪਣਾ ਟੂ ਵਹੀਕਲ ਕੱਢਦੇ ਪਏ ਨੇ। ਸਾਰੇ ਸ਼ਹਿਰ 'ਚ ਇਹੀ ਹਾਲ ਹੈ ਪਾਣੀ ਦਾ,
ਬਹੁਤ ਬੁਰਾ ਹਾਲ ਆ, ਗੁਰੂ ਨਾਨਕਪੁਰਾ, ਪੀਏਪੀ ਸਭ ਜਗ੍ਹਾ ਹੈ।
ਸਭ ਜਗ੍ਹਾ ਹੀ ਡੁੱਬਿਆ ਹੋਇਆ ਇਸ ਵਕਤ। ਮਤਲਬ ਕਿ ਤੁਸੀਂ ਸਥਿਤੀਆਂ ਦੇਖੋ, ਲੋਕ ਆਪ ਦੱਸ ਰਹੇ ਨੇ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਕੰਮਕਾਰ ਵੀ ਪ੍ਰਭਾਵਿਤ ਹੈ, ਜਦੋਜਹਿਦ ਲੋਕਾਂ ਨੂੰ ਜਿਹੜੀ ਆ ਰਹੀ ਹੈ। ਇਸ ਵਕਤ ਬਜ਼ੁਰਗ ਵੀ ਆਏ ਨੇ। ਕੀ ਨਾਮ ਤੁਹਾਡਾ?
ਜਸਵੰਤ ਸਿੰਘ।
ਕਿਹੜੀ ਜਗ੍ਹਾ ਤੋਂ ਆ ਰਹੇ ਹੋ?
ਕ੍ਰਿਸ਼ਨ ਨਗਰ।
ਉੱਥੇ ਵੀ ਪਾਣੀ ਭਰਿਆ ਹੋਇਆ?
ਸਾਰੇ ਭਰਿਆ, ਸਾਰੇ ਸਾਰੇ ਕਿਸੇ ਭਰਿਆ ਸਾਰੇ।
ਕਾਰਪੋਰੇਸ਼ਨ ਦੇ ਦਾਅਵੇ ਬਹੁਤ ਨੇ, ਪਰ ਇਹ ਮੈਨੂੰ ਲੱਗਦਾ ਕਈ ਸਾਲਾਂ ਤੋਂ ਸਮੱਸਿਆ ਕਦੇ ਹੱਲ ਹੀ ਨਹੀਂ ਹੋ ਸਕੀ।
ਗੀਟਰ ਗਟਰ ਹੀ ਸਾਰੇ ਬੰਦ ਹੈਗੇ, ਪਾਣੀ ਕਿੱਥੋਂ ਨਿਕਲਣਾ ਹੈ?
ਪਰ ਸਮੇਂ ਸਿਰ ਤਾਂ ਸਾਫ਼ ਕਰਾਉਣਾ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੈ।
ਹਾਂ ਹਾਂ, ਉਹ ਤਾਂ ਹੈਗੀ ਹੈ, ਪਰ ਨਹੀਂ ਕਰਦੇ।
ਪਰ ਜੋ ਇਸ ਵਕਤ ਸ਼ਹਿਰ ਦੇ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ ਕਿ ਸ਼ਹਿਰ ਦੀਆਂ ਕਈ ਜਿਹੜੀਆਂ ਐਸੀਆਂ, ਤੁਹਾਨੂੰ ਮੈਂ ਫੇਰ ਜ਼ਿਕਰ ਕਰ ਰਿਹਾ, ਥਾਵਾਂ ਹੈ ਜਿੱਥੇ ਇਸ ਵਕਤ ਪਾਣੀ ਭਰਿਆ। ਸੈਂਟਰਲ ਟਾਊਨ ਦਾ ਇਹ ਏਰੀਆ ਵਾ ਜਿੱਥੇ ਪੂਰੇ ਤਰੀਕੇ ਦੇ ਨਾਲ ਇਸ ਵਕਤ ਬਾਜ਼ਾਰ ਬੰਦ ਨੇ, ਬੁਰੇ ਹਾਲਾਤ ਹੋਏ ਹੋਏ ਨੇ ਸ਼ਹਿਰ 'ਚ। ਅਸੀਂ ਅਰਬਨ ਸਟੇਟ ਦਾ ਵੀ ਹੁਣੇ ਜਿਹੜਾ ਕਿ ਰਾਊਂਡ ਕੀਤਾ, ਉੱਥੇ ਵੀ ਇਹੀ ਹਾਲਾਤ ਬਣੇ ਹੋਏ ਨੇ, ਇਸ ਪਾਸੇ ਵੀ ਇਹੀ ਹਾਲਾਤ ਨੇ। ਇਹ ਤਸਵੀਰ ਜਿਹੜੀ ਹੈ ਉਹ ਲੋਕਲ ਬਾਡੀ ਜਿਹੜੇ ਅਫਸਰ ਨੇ ਜਾਂ ਜਿਹੜੇ ਉਹਨਾਂ ਦੇ ਮੰਤਰੀ ਸਾਹਿਬਾਨ ਨੇ, ਸ਼ਹਿਰ 'ਚ ਇੱਕ ਮੰਤਰੀ ਦਾ ਹੋਣਾ, ਕੈਬਨਿਟ ਮਿਨਿਸਟਰ ਦਾ ਹੋਣਾ, ਲੀਡਰਸ਼ਿਪ ਸਟਰੋਂਗ ਹੋਣਾ, ਦਾਅਵੇ ਬਹੁਤ ਕੀਤੇ ਜਾਣੇ, ਉਸ ਤੋਂ ਬਾਅਦ ਹਾਲਾਤ ਜਦੋਂ ਜ਼ਮੀਨੀ ਹਕੀਕਤ ਤੇ ਇਹ ਆਉਂਦੇ ਨੇ, ਉਸ ਤੋਂ ਬਾਅਦ ਤਸਵੀਰਾਂ ਆਪਣੇ ਆਪ ਬਹੁਤ ਕੁਝ ਬਿਆਨ ਕਰਦੀਆਂ। ਲੋਕਾਂ ਨੂੰ ਖਾਸੀ ਜਿਹੜੀ ਜਦੋਜਹਿਦ ਕਰਕੇ ਜਿਹੜਾ ਕਿ ਉਹ ਇੱਥੋਂ ਲੰਘਣਾ ਪੈ ਰਿਹਾ ਵੈ। ਦਾਅਵੇ ਬਹੁਤ ਨੇ ਕਿ ਕਾਰਪੋਰੇਸ਼ਨ ਬਹੁਤ ਕੰਮ ਕਰਦਾ ਪਿਆ, ਪਰ ਇਹ ਸਾਰੇ ਦਾਅਵਿਆਂ ਦੀ ਉਹ ਤਸਵੀਰ ਹੈ ਜੋ ਦਾਅਵਿਆਂ ਦੀ ਪੋਲ ਵੀ ਖੋਲੇਗੀ। ਸ਼ਹਿਰ ਦਾ ਇਹੀ ਹਾਲਾਤ। ਅਗਲੀ ਤਸਵੀਰ ਤੁਹਾਡੇ ਲੈ ਕੇ ਹਾਜ਼ਰ ਹੋਵਾਂਗੇ। ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਾਮੀ ਸਿੰਘ ਨੂੰ ਜ਼ਿਆਦਾ ਧੰਨਵਾਦ। ਜਲੰਧਰ 'ਚ ਪਏ ਤੇਜ਼ 2 ਤੋਂ 3 ਘੰਟੇ ਦੇ ਮੀਂਹ ਨੇ ਇਸ ਵਕਤ ਸ਼ਹਿਰ ਦਾ ਜੋ ਹਾਲ ਕੀਤਾ, ਤੁਸੀਂ ਤਸਵੀਰਾਂ ਦੇ ਰਾਹੀਂ ਅੰਦਾਜ਼ਾ ਜ਼ਰੂਰ ਲਗਾ ਸਕੋਗੇ ਕਿ ਪੱਟਾਂ ਤੱਕ ਜਿਹੜਾ ਹੈ ਕਿ ਉਹ ਇਸ ਵਕਤ ਪਾਣੀ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਕਈ ਥਾਵਾਂ ਤੇ ਖੜਾ ਹੋਇਆ ਹੈ। ਸ਼ਹਿਰ ਦਾ ਜਿਹੜਾ ਹੈ ਕਿ ਇਹ ਪੁਰਾਣਾ ਏਰੀਆ ਸੈਂਟਰਲ ਟਾਊਨ ਦਾ, ਕਈ ਸਾਲਾਂ ਤੋਂ ਇਹ ਸਮੱਸਿਆ ਜਿਹੜੀ ਹੈ ਕਿ ਇਸ ਇਲਾਕੇ ਦੀ ਬਣੀ ਹੋਈ ਹੈ। ਸਰਦਾਰ ਸਾਹਿਬ ਇਸ ਵਕਤ ਜਿਹੜਾ ਹੈ ਕਿ ਉਹ ਜਦੋਜਹਿਦ ਕਰਕੇ ਆਪਣਾ ਟੂ ਵਹੀਕਲ ਕੱਢਦੇ ਪਏ ਨੇ। ਸਾਰੇ ਸ਼ਹਿਰ 'ਚ ਇਹੀ ਹਾਲ ਹੈ ਪਾਣੀ ਦਾ,
ਬਹੁਤ ਬੁਰਾ ਹਾਲ ਆ, ਗੁਰੂ ਨਾਨਕਪੁਰਾ, ਪੀਏਪੀ ਸਭ ਜਗ੍ਹਾ ਹੈ।
ਸਭ ਜਗ੍ਹਾ ਹੀ ਡੁੱਬਿਆ ਹੋਇਆ ਇਸ ਵਕਤ। ਮਤਲਬ ਕਿ ਤੁਸੀਂ ਸਥਿਤੀਆਂ ਦੇਖੋ, ਲੋਕ ਆਪ ਦੱਸ ਰਹੇ ਨੇ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਕੰਮਕਾਰ ਵੀ ਪ੍ਰਭਾਵਿਤ ਹੈ, ਜਦੋਜਹਿਦ ਲੋਕਾਂ ਨੂੰ ਜਿਹੜੀ ਆ ਰਹੀ ਹੈ। ਇਸ ਵਕਤ ਬਜ਼ੁਰਗ ਵੀ ਆਏ ਨੇ। ਕੀ ਨਾਮ ਤੁਹਾਡਾ?
ਜਸਵੰਤ ਸਿੰਘ।
ਕਿਹੜੀ ਜਗ੍ਹਾ ਤੋਂ ਆ ਰਹੇ ਹੋ?
ਕ੍ਰਿਸ਼ਨ ਨਗਰ।
ਉੱਥੇ ਵੀ ਪਾਣੀ ਭਰਿਆ ਹੋਇਆ?
ਸਾਰੇ ਭਰਿਆ, ਸਾਰੇ ਸਾਰੇ ਕਿਸੇ ਭਰਿਆ ਸਾਰੇ।
ਕਾਰਪੋਰੇਸ਼ਨ ਦੇ ਦਾਅਵੇ ਬਹੁਤ ਨੇ, ਪਰ ਇਹ ਮੈਨੂੰ ਲੱਗਦਾ ਕਈ ਸਾਲਾਂ ਤੋਂ ਸਮੱਸਿਆ ਕਦੇ ਹੱਲ ਹੀ ਨਹੀਂ ਹੋ ਸਕੀ।
ਗੀਟਰ ਗਟਰ ਹੀ ਸਾਰੇ ਬੰਦ ਹੈਗੇ, ਪਾਣੀ ਕਿੱਥੋਂ ਨਿਕਲਣਾ ਹੈ?
ਪਰ ਸਮੇਂ ਸਿਰ ਤਾਂ ਸਾਫ਼ ਕਰਾਉਣਾ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੈ।
ਹਾਂ ਹਾਂ, ਉਹ ਤਾਂ ਹੈਗੀ ਹੈ, ਪਰ ਨਹੀਂ ਕਰਦੇ।
ਪਰ ਜੋ ਇਸ ਵਕਤ ਸ਼ਹਿਰ ਦੇ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ ਕਿ ਸ਼ਹਿਰ ਦੀਆਂ ਕਈ ਜਿਹੜੀਆਂ ਐਸੀਆਂ, ਤੁਹਾਨੂੰ ਮੈਂ ਫੇਰ ਜ਼ਿਕਰ ਕਰ ਰਿਹਾ, ਥਾਵਾਂ ਹੈ ਜਿੱਥੇ ਇਸ ਵਕਤ ਪਾਣੀ ਭਰਿਆ। ਸੈਂਟਰਲ ਟਾਊਨ ਦਾ ਇਹ ਏਰੀਆ ਵਾ ਜਿੱਥੇ ਪੂਰੇ ਤਰੀਕੇ ਦੇ ਨਾਲ ਇਸ ਵਕਤ ਬਾਜ਼ਾਰ ਬੰਦ ਨੇ, ਬੁਰੇ ਹਾਲਾਤ ਹੋਏ ਹੋਏ ਨੇ ਸ਼ਹਿਰ 'ਚ। ਅਸੀਂ ਅਰਬਨ ਸਟੇਟ ਦਾ ਵੀ ਹੁਣੇ ਜਿਹੜਾ ਕਿ ਰਾਊਂਡ ਕੀਤਾ, ਉੱਥੇ ਵੀ ਇਹੀ ਹਾਲਾਤ ਬਣੇ ਹੋਏ ਨੇ, ਇਸ ਪਾਸੇ ਵੀ ਇਹੀ ਹਾਲਾਤ ਨੇ। ਇਹ ਤਸਵੀਰ ਜਿਹੜੀ ਹੈ ਉਹ ਲੋਕਲ ਬਾਡੀ ਜਿਹੜੇ ਅਫਸਰ ਨੇ ਜਾਂ ਜਿਹੜੇ ਉਹਨਾਂ ਦੇ ਮੰਤਰੀ ਸਾਹਿਬਾਨ ਨੇ, ਸ਼ਹਿਰ 'ਚ ਇੱਕ ਮੰਤਰੀ ਦਾ ਹੋਣਾ, ਕੈਬਨਿਟ ਮਿਨਿਸਟਰ ਦਾ ਹੋਣਾ, ਲੀਡਰਸ਼ਿਪ ਸਟਰੋਂਗ ਹੋਣਾ, ਦਾਅਵੇ ਬਹੁਤ ਕੀਤੇ ਜਾਣੇ, ਉਸ ਤੋਂ ਬਾਅਦ ਹਾਲਾਤ ਜਦੋਂ ਜ਼ਮੀਨੀ ਹਕੀਕਤ ਤੇ ਇਹ ਆਉਂਦੇ ਨੇ, ਉਸ ਤੋਂ ਬਾਅਦ ਤਸਵੀਰਾਂ ਆਪਣੇ ਆਪ ਬਹੁਤ ਕੁਝ ਬਿਆਨ ਕਰਦੀਆਂ। ਲੋਕਾਂ ਨੂੰ ਖਾਸੀ ਜਿਹੜੀ ਜਦੋਜਹਿਦ ਕਰਕੇ ਜਿਹੜਾ ਕਿ ਉਹ ਇੱਥੋਂ ਲੰਘਣਾ ਪੈ ਰਿਹਾ ਵੈ। ਦਾਅਵੇ ਬਹੁਤ ਨੇ ਕਿ ਕਾਰਪੋਰੇਸ਼ਨ ਬਹੁਤ ਕੰਮ ਕਰਦਾ ਪਿਆ, ਪਰ ਇਹ ਸਾਰੇ ਦਾਅਵਿਆਂ ਦੀ ਉਹ ਤਸਵੀਰ ਹੈ ਜੋ ਦਾਅਵਿਆਂ ਦੀ ਪੋਲ ਵੀ ਖੋਲੇਗੀ। ਸ਼ਹਿਰ ਦਾ ਇਹੀ ਹਾਲਾਤ। ਅਗਲੀ ਤਸਵੀਰ ਤੁਹਾਡੇ 'ਚ ਲੈ ਕੇ ਹਾਜ਼ਰ ਹੋਵਾਂਗੇ। ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਾਮੀ ਸਿੰਘ ਨੂੰ ਜ਼ਿਆਦਾ ਧੰਨਵਾਦ।